ਦੇਖੋ ਮੈਂ ਤੁਹਾਨੂੰ ਇਹ ਗੱਲ ਸਮਝਾਉਣ ਲੱਗਿਆ ਗਿਆਨ ਹੈ ਬਹੁਤ ਵੱਡਾ ਗਿਆਨ ਜਿਹੜੇ ਨੇੜੇ ਰਹਿੰਦੇ ਨੇ ਜਿਹੜਾ ਕੋਈ ਸਮਾਂ ਹੈ ਮਹਾਰਾਜ ਨੇ ਕਿਰਪਾ ਕੀਤੀ ਹੋਈ ਹੈ ਉਹਨਾਂ ਨੂੰ ਹਫਤੇ ਬਾਅਦ ਆਪਣੇ ਗੁਰੂ ਦੇ ਦਰਸ਼ਨ ਕਰਨੇ ਚਾਹੀਦੇ ਆਪਣੇ ਗੁਰੂ ਦੇ ਤੁਸੀਂ ਸਾਹਮਣੇ ਖੜੇ ਹੋ ਬੈਠੇ ਹੋ ਦਰਸ਼ਨ ਕਰਦੇ ਪਏ ਹੋ ਗੱਲ ਥੋੜੀ ਹੋਵੇ ਨਾ ਹੋਵੇ ਅਰਦਾਸ ਹੋਵੇ ਨਾ ਹੋਵੇ ਜੇ ਤੁਸੀਂ ਗੁਰੂ ਦੇ ਸਾਹਮਣੇ ਬੈਠੇ ਹੋ ਨਾ ਤੁਹਾਨੂੰ ਬੜਾ ਕੁਝ ਮਿਲ ਜਾਵੇ ਵਾਈ ਵਾਈ ਪੂਰਾ ਹੁੰਦਾ ਜਿੱਦਾਂ ਮੋਬਾਈਲ ਨਾਲ ਮੋਬਾਈਲ ਨਹੀਂ ਉਹ ਕੰਟੈਕਟ ਕਰਦੇ ਜਦੋਂ ਅਸੀਂ ਬੈਠੇ ਆ ਤੁਸੀਂ ਸਾਹਮਣੇ ਬੈਠੇ ਹੋ ਜਿਹੜਾ ਔਰਾ ਉਹਦੇ ਵਿੱਚ ਉਹ ਸ਼ਕਤੀਆਂ ਇਦਾਂ ਕੰਟੈਕਟ ਹੋਣਗੀਆਂ ਤੁਹਾਨੂੰ ਬੜਾ ਕੁਝ ਪੋਜ਼ਿਟਿਵ એનર્ਜੀ ਮਿਲੇਗੀ ਕਬੀਰ ਸਾਹਿਬ ਦਾ ਇੱਕ ਹੁੰਦਾ ਸ਼ਲੋਕ ਕਬੀਰ ਸਹੀ ਮੁਕਤ ਧਨ ਹੈ ਜਾ ਮੁਕਈਏ ਰਾਮ ਤੇਹੀ ਕਿਸ ਕੀ ਵਾਪਰੀ ਪਵਿੱਤਰ ਹੋਏਗਾ ਬ੍ਰਾਹਮਣ ਇਹ ਔਰੇ ਦੀ ਗੱਲ ਕੀਤੀ ਹੈ ਵੀ ਦੇਹੀ ਦਾ ਕਿਹਦੀ ਵਿਚਾਰੀ ਹੈ ਜਿਹੜੇ ਪਿੰਡ ਵਿੱਚ ਮਹਾਪੁਰਖ ਰਹਿੰਦੇ ਉਹ ਪਿੰਡ ਪਵਿੱਤਰ ਹੋ ਜਾਂਦਾ ਐਨਾ ਔਰਾ ਬਣੀ ਆਪਣੇ ਗੁਰੂ ਦੇ ਹਫਤੇ ਬਾਅਦ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਜਿਹੜੇ ਨੇੜੇ ਰਹਿਣ ਵਾਲੇ ਨਾ ਤੇ ਚਲੋ ਹਫਤੇ ਬਾਅਦ ਦਰਸ਼ਨ ਦੇ ਦੋ ਟਾਈਮ ਵੀ ਨਹੀਂ ਗੁਰਪੁਰਬ ਤੇ ਜ਼ਰੂਰ ਆਉਣਾ ਚਾਹੀਦਾ ਕੋਈ ਬਹਾਨਾ ਨਹੀਂ ਬਣਾਉਣਾ ਚਾਹੀਦਾ ਔਰੇ ਤੁਸੀਂ ਮਨ ਕਰਕੇ ਆਪਣੇ ਗੁਰੂ ਨਾਲ ਜੁੜੋ ਤੁਹਾਨੂੰ ਪਰਮੇਸ਼ਰ ਬਹੁਤ ਜਲਦੀ ਮਿਲੇਗਾ ਹੋਲ ਕਮਾਈ ਤੇ ਸમિતਰ ਵਿਚੋਲੇ ਜੈ ਮਿਲਕੰਦ ਪਛਾੜਾ ਰੱਬ ਨੇ ਕਿਹਾ ਵੀ ਜਿਹਨੇ ਇਹਨੂੰ ਨਾਮ ਦਿੱਤਾ ਇਹ ਉਹਦੇ ਨਾਲ ਹੀ ਜੁੜਦਾ ਪਿਆ ਵਿਸ਼ਵਾਸ ਕਰਦਾ ਪਿਆ ਮੇਰੇ ਤੱਕ ਦਾ ਕਿੱਥੇ ਪਹੁੰਚਣਾ ਹੈ ਹਾਂ ਪਹਿਲਾ ਜਿਹਨੇ ਨਾਮ ਦਿੱਤਾ ਉਹ ਉੱਤੇ ਭਰੋਸਾ ਬਣਾਓ ਤੁਹਾਡਾ ਪੂਰਾ ਭਰੋਸਾ ਹੋਣਾ ਚਾਹੀਦਾ ਹਾਂ